ਸਤਿ ਸ਼੍ਰੀ ਅਕਾਲ ਜੀ ਮੈਂ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਕੱਲ CBSE ਦੁਆਰਾ ਜੋ ਕਿ ਸੈਂਟਰਲ ਬੋਰਡ ਆਫ ਸਕੈਂਡਰੀ এডੂਕੇਸ਼ਨ ਹੈ ਉਸਤੇ ਦੁਆਰਾ ਇੱਕ ਦਸਵੀਂ ਦੇ ਇਮਤਿਹਾਨ ਦੇ ਲਈ ਇੱਕ ਨਵੀਂ ਬੋਰਡ ਜਿਹੜੀ ਨਵੀਂ ਐਗਜ਼ਾਮ ਪੈਟਰਨ ਸਕੀਮ ਲਾਗੂ ਕੀਤੀ ਗਈ ਜਿਹਦੇ ਵਿੱਚ ਹੁਣ ਸਾਲ ਚ ਦੋ ਵਾਰੀ ਐਗਜ਼ਾਮ ਹੋਇਆ ਕਰਨਗੇ ਜਦੋਂ ਤੁਸੀਂ ਉਸ ਸਕੀਮ ਨੂੰ ਪੜਦੇ ਹੋ ਉਸ ਦਾ ਡਰਾਫਟ ਦੇਖਦੇ ਹੋ ਤਾਂ ਉਸ ਦੇ ਵਿੱਚ ਹਮੇਸ਼ਾ ਜਿਵੇਂ ਕਿਹਾ ਜਾਂਦਾ ਕਿ ਕੇਂਦਰ ਸਰਕਾਰ ਕੋਈ ਵੀ ਕੋਸ਼ਿਸ਼ ਨਹੀਂ ਛੱਡਦੀ ਪੰਜਾਬ ਪੰਜਾਬੀਅਤ ਤੇ ਪੰਜਾਬੀ ਦੇ ਨਾਲ ਧੱਕਾ ਕਰਨ ਲਈ ਇਸ ਵਾਰੀ ਫਿਰ ਪੰਜਾਬੀ ਨਾਲ ਧੱਕਾ ਕੀਤਾ ਤਾਂ ਉਹ ਦੇਖਦੇ ਹਾਂ ਉਸ ਦੇ ਵਿੱਚੋਂ ਪੰਜਾਬੀ ਲੈਂਗੁਏਜ ਹੀ ਗਾਇਬ ਕਰ ਦਿੱਤੀ ਗਈ ਇਹ ਕਹਿ ਦਿੱਤਾ ਕਿ 10ਵੀਂ ਦਾ ਉਹਨਾਂ ਇਮਤਿਹਾਨ ਸਾਲ ਤੋਂ ਦੋ ਵਾਰੀ ਹੋਇਆ ਕਰੂਗਾ ਤੇ ਜਿਹਦੇ ਵਿੱਚ ਜਿਹੜਾ ਰੀਜਨਲ ਲੈਂਗੁਏਜ ਦਾ ਜਿੱਥੇ ਹੈ ਉੱਥੋਂ ਪੰਜਾਬੀ ਗਾਇਬ ਕਰ ਦਿੱਤੀ ਕਿੱਤੇ ਵੀ ਇਹ ਹੈ ਕਿ ਇੱਕ ਰिजिनल ਲੈਂਗੁਏਜ ਹੋਗੀ ਇੱਕ ਫੋਰਨ ਲੈਂਗੁਏਜ ਹੋਗੀ ਪਰ ਜਦੋਂ ਤੁਸੀਂ ਉਸ ਦੇ ਵਿੱਚ ਕਿਤੇ ਵੀ ਪੰਜਾਬੀ ਦਾ ਉਹ ਨਹੀਂ ਮੈਂਸ਼ਨ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ ਬਤੌਰ ਸਿੱਖਿਆ ਮੰਤਰੀ ਪੰਜਾਬ ਮੇਰੀ ਇਸ ਦੇ ਤੇ ਸਖਤ ਅਸੀਂ ਦੇਖਦੇ ਹਾਂ ਕਿ ਇੱਕ ਬੱਚੇ ਨੂੰ ਉਸ ਦੇ ਦਿਮਾਗ ਦੇ ਵਿਕਾਸ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ ਕਿ ਉਸ ਦੀ ਮਾਂ ਬੋਲੀ ਉਸ ਦੀ ਮਾਤ ਭਾਸ਼ਾ ਦੇ ਵਿੱਚ ਉਸ ਦੀ ਮੁੱਢਲੀ ਸਿੱਖਿਆ ਹੋਵੇ ਤਾਂ ਕਿ ਉਹ ਚੀਜ਼ਾਂ ਨੂੰ ਬੈਟਰ ਸਮਝ ਸਕੇ ਇਹ ਦੁਨੀਆ ਦੀ ਇੱਕ ਬੇਸਿਕ ਜਿਹੜੀ ਚਾਈਲਡ ਸਾਈਕੋਲੋਜੀ ਦੀ ਸਟੱਡੀ ਹੈ ਜਿਹੜੀ ਬਾਰ ਬਾਰ ਪ੍ਰਮਾਣਿਤ ਹੋ ਚੁੱਕੀ ਹੈ ਇਸ ਦਾ ਭਾਵ ਇਹ ਹੈ ਕਿ ਅਗਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਬੱਚੇ ਸਭ ਤੋਂ ਵੱਧ ਤਰੱਕੀ ਕਰਨ ਤਾਂ ਉਹਨਾਂ ਦੇ ਲਈ ਪੰਜਾਬੀ ਸਿੱਖਣਾ ਪੜ੍ਹਨਾ ਪੰਜਾਬੀ ਸਮਝਣਾ ਬਹੁਤ ਜ਼ਰੂਰੀ ਹੈ ਤੇ ਇਸ ਐਗਜ਼ਾਮ ਪੈਟਰਨ ਦੇ ਵਿੱਚ ਪੰਜਾਬੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਬਤੌਰ ਸਿੱਖਿਆ ਮੰਤਰੀ ਮੇਰੀ ਸੀਬੀਐਸਸੀ ਤੋਂ ਤੇ ਕੇਂਦਰੀ ਐਜੂਕੇਸ਼ਨ ਮੰਤਰੀ ਤੋਂ ਇਮੀਡੀਏਟਲੀ ਮੰਗਿਆ ਇਸ ਨੂੰ ਰੋਲ ਬੈਕ ਕੀਤਾ ਜਾਵੇ ਤੇ ਪੰਜਾਬੀ ਨੂੰ ਪ੍ਰੀਮੀਅਮ ਲੈਂਗੁਏਜ ਨੰਬਰ ਜਿਹੜੀ ਮੇਨ ਲੈਂਗੁਏਜ ਹੈ ਕਿਉਂਕਿ ਲੋ ਉਹਦੇ ਵਿੱਚ ਲਿਖਿਆ ਕਿ ਇੱਕ ਰੀਜIONAL ਲੈਂਗੁਏਜ ਤੇ ਫੋਰਨ ਲੈਂਗੁਏਜ ਜਿਹਦਾ ਪੇਪਰ ਇੱਕੋ ਦਿਨ ਛੋ ਜਾਇਆ ਕਰੂਗਾ ਯਾਨੀ ਭਾਵੇਂ ਚਾਹੇ ਤੁਸੀਂ ਚਾਈਨੀਜ਼ ਸਿੱਖੋ ਚਾਹੇ ਪੰਜਾਬੀ ਸਿੱਖੋ ਦੀ ਵੈਲਿਊ ਨਹੀਂ ਸੇਮ ਕਰਤੇ ਜਾਂ ਜਿਹੜੀ ਵੀ ਬਾਕੀ ਸਟੇਟਾਂ ਦੀ ਨਹੀਂ ਪੰਜਾਬ ਦੇ ਵਿੱਚ ਹਾਂ ਹਿੰਦੀ ਤੇ ਇੰਗਲਿਸ਼ ਦਾ ਪੇਪਰ ਪੂਰਾ ਪੂਰਾ ਹੋਊਗਾ ਇੱਕ ਦਿਨ ਚ ਇੱਕ ਵਾਰੀ ਹੋਊਗਾ ਬਕਾਇਦਾ ਛੁੱਟੀ ਵੀ ਮਿਲੂਗੀ ਪਰ ਰੀਜਨਲ ਤੇ ਫੋਰਨ ਲੈਂਗੁਏਜ ਤੁਸੀਂ ਇੱਕ ਦਿਨ ਚੀ ਦੋਨਾਂ ਦੇ ਇਮਤਿਹਾਨ ਹੋ ਜਾਣਗੇ ਭਾਵੇਂ ਤੁਸੀਂ ਉਹਦੀ ਜਿਹੜੀ ਤਵੱਜੋ ਹੈ ਉਹ ਬਿਲਕੁਲ ਖਤਮ ਕਰ ਦਿੰਦੀ ਸਾਡੀ ਇਹ ਮੰਗ ਹੈ ਕਿ ਪੰਜਾਬ ਦੇ ਵਿੱਚ ਜਿਹੜੀ 10ਵੀਂ ਜਮਾਤ ਦੀ ਜਿਹੜੀ ਮੇਨ ਲੈਂਗੁਏਜ ਹੈ ਉਹ ਪੰਜਾਬੀ ਹੋਣੀ ਚਾਹੀਦੀ ਹੈ ਤੇ ਪੰਜਾਬੀ ਦਾ ਇਮਤਿਹਾਨ ਪੂਰੇ ਦਿਨ ਹੋਵੇ ਸਾਲ ਚ ਦੋਨੋ ਵਾਰੀ ਹੋਵੇ ਤਾਂ ਕਿ ਬੱਚਾ ਜਿਹੜਾ ਪੰਜਾਬੀ ਚ ਪਰਪੱਕ ਹੋ ਸਕੇ ਹਾਂ ਉਸ ਦੇ ਨਾਲੋਂ ਕੋਈ ਵੀ ਫੋਰਨ ਲੈਂਗੁਏਜ ਕੋਈ ਹੋਰ ਰੀਜਨਲ ਲੈਂਗੁਏਜ ਸਿੱਖਣਾ ਚਾਹੁੰਦਾ ਹੈ ਜੀ ਸਤਿ ਕਿਸ ਕੇ ਤੇ ਦੂਜੀ ਮੰਗ ਇਹ ਹੈ ਕਿ ਜਿੱਥੇ ਰੀਜਨਲ ਲੈਂਗੁਏਜ ਦਾ ਲੈਂਗੁਏਜ ਇਡੈਂਟੀਫਾਈ ਕੀਤੀ ਹੈ ਉਹਦੇ ਵਿੱਚ ਪੰਜਾਬੀ ਲਾਜ਼ਮੀ ਪਾਈ ਜਾਵੇ ਕਿਉਂਕਿ ਪੰਜਾਬ ਤੋਂ ਬਾਹਰ ਵੀ ਬਹੁਤ ਸਾਰੇ ਇਦਾਂ ਦੇ ਸੂਬੇ ਨੇ ਜਿੱਥੇ ਪੰਜਾਬੀ ਬੋਲੀ ਪੜੀ ਤੇ ਲਿਖੀ ਜਾਂਦੀ ਹੈ ਚਾਹੇ ਉਹ ਜੰਮੂ ਕਸ਼ਮੀਰ ਹੋਵੇ ਹਰਿਆਣਾ ਹੋਵੇ ਰਾਜਸਥਾਨ ਹੋਵੇ ਦਿੱਲੀ ਹੋਵੇ ਕਲਕੱਤਾ ਜ ਬਹੁਤ ਵੱਡੀ ਆਬਾਦੀ ਹੈ ਬੰਬੇ ਜ ਬਹੁਤ ਬਹੁਤ ਪੂਰੇ ਦੇਸ਼ ਦੇ ਵਿੱਚ ਪੰਜਾਬੀ ਫੈਲੇ ਹੋਏ ਤਾਂ ਉਥੇ ਕਿਤੇ ਵੀ ਜਿੱਥੇ ਵੀ ਉਹ ਪੰਜਾਬੀ ਪੜਨਾ ਆਸਾਨ ਤੋ CBSE ਦੇ ਸਕੂਲ ਦੇ ਵਿੱਚ ਉੱਥੇ ਪੰਜਾਬੀ ਐਜ਼ ਅ ਰੀਜਨਲ ਲੈਂਗੁਏਜ ਸਿਲੈਕਟ ਕਰ ਸਕਣ ਤੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਫਰਸਟ ਲੈਂਗੁਏਜ ਹੈ ਰੀਜਨਲ ਜਿਹੜੀ ਫਰਸਟ ਲੈਂਗੁਏਜ ਹੈ ਉਹ ਪੰਜਾਬੀ ਹੋਵੇ ਉਸ ਦਾ ਇਮਤਿਹਾਨ ਸਾਲ ਦੇ ਵਿੱਚ ਦੋ ਵਾਰੀ ਹੋਵੇ ਮੈਂ ਇਸ ਦੇ ਉੱਪਰ ਅੱਜ ਖਤ ਵੀ ਲਿਖ ਰਿਹਾ ਹਾਂ ਕੇਂਦਰੀ ਐਜੂਕੇਸ਼ਨ ਮਿਨਿਸਟਰ ਨੂੰ ਤੇ ਜ਼ਰੂਰਤ ਪੈਣ ਦੇ ਉੱਤੇ ਮਨ ਨੂੰ ਮਿਲ ਕੇ ਵੀ ਆਉਂਗਾ ਇਹ ਜਿਹੜਾ ਪੰਜਾਬੀ ਪੰਜਾਬੀਅਤ ਦੇ ਨਾਲ ਤੇ ਪੰਜਾਬ ਦੇ ਨਾਲ ਜਿਹੜਾ ਧੱਕਾ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ